ਅੱਜ ਪੰਜਾਬ ਪੁਲਿਸ ਪਟਿਆਲਾ ਵੱਲੋਂ ਮਾਣਯੋਗ SSP ਸ਼੍ਰੀ ਵਰੁਣ ਸ਼ਰਮਾ IPS ਦੀ ਸਰਪ੍ਰਸਤੀ ਹੇਠ ਬਹੁਤ ਵੱਡਾ ਇੱਕ ਨਸ਼ਾ ਵਿਰੋਧੀ ਜਾਗਰੂਕਤਾ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸ਼ਿਰਕਤ ਕੀਤੀ। ਵਿਸ਼ੇਸ਼ ਤੌਰ ਤੇ DSP Mandeep Kaur, ਜੋ ਸਪੋਰਟਸ ਪਰਸਨ ਵੀ ਨੇ, ਤੇ ਅੱਜ ਦਾ ਜਿਹੜਾ ਥੀਮ ਸੀ, ਸਪੋਰਟਸ ਨੂੰ ਅਸੀਂ ਅੱਗੇ ਵਧਾਈਏ ਤਾਂ ਜੋ ਨਸ਼ੇ ਨੂੰ ਦੂਰ ਭਜਾਈਏ। ਇਹਨਾਂ ਨੇ ਇੱਕ ਬੜੀ ਮਿਹਨਤ ਨਾਲ ਅੱਜ ਕਰੀਬ 700 ਦੇ ਕਰੀਬ ਜਿਹੜੇ ਨੌਜਵਾਨਾਂ ਨੂੰ ਇੱਥੇ ਇਕੱਤਰ ਕੀਤਾ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਮਿਸ਼ਨ ਸੀ, ਕੀ ਸੋਚ ਲੈ ਕੇ ਅੱਜ ਦਾ ਪ੍ਰੋਗਰਾਮ ਹੋਇਆ। ਜੀ ਮੈਡਮ, ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਉਹਦਾ ਕੀ ਥੀਮ ਸੀ ਤੇ ਉਹਦੇ 'ਚ ਕੀ ਅੱਜ ਸੁਨੇਹਾ ਦਿੱਤਾ ਜੀ?
ਸਾਡਾ ਇਹ ਜਿਹੜੀ ਲੜਾਈ ਆਪਾਂ ਲੜ ਰਹੇ ਹਾਂ ਨਸ਼ੇ ਦੇ ਉੱਪਰ, ਇਹ ਇਕੱਲੀ ਸਾਡੀ ਲੜਾਈ ਨਹੀਂ ਹੈਗੀ, ਇਹ ਪੂਰੇ ਪੰਜਾਬ ਦੀ ਲੜਾਈ ਹੈਗੀ ਆ। ਮੈਂ ਇਕੱਲੇ ਇਕੱਲੇ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਆ ਵੀ ਇਸ ਲੜਾਈ ਦੇ ਨਾਲ ਸਾਡਾ ਸਾਥ ਦਿਓ ਤਾਂ ਜੋ ਇਸ ਨਸ਼ੇ ਵਰਗੀ ਬਿਮਾਰੀ ਨੂੰ ਪੰਜਾਬ ਤੋਂ ਬਾਹਰ ਕੱਢ ਸਕੀਏ।
ਤੇ ਮੈਡਮ, ਅੱਜ ਜਿਸ ਤਰ੍ਹਾਂ ਇਹ ਸੈਮੀਨਾਰ ਕਰਿਆ, ਜ਼ਿਆਦਾ ਕਿਸ਼ੋਰ ਅਵਸਥਾ ਦੇ ਬੱਚੇ ਸੀ, ਜ਼ਿਆਦਾ ਸਕੂਲਾਂ ਦੇ ਬੱਚੇ ਸੀ, ਇਹ ਇੱਕ ਸਪੈਸ਼ਲ ਮਿਸ਼ਨ ਲੈ ਕੇ ਚੱਲਿਆ ਵੀ ਆਪਾਂ ਇੱਕ ਇਸ ਏਜ ਗਰੁੱਪ ਨੂੰ ਜਿਹੜਾ ਅਵੇਅਰ ਕਰੀਏ ਜੀ?
ਮੇਰੀ ਸੋਚ ਇਹ ਆ ਵੀ ਆਪਾਂ ਜਿਹੜੇ ਸਕੂਲ ਦੇ ਬੱਚੇ ਆ, ਉਹਨਾਂ ਤੋਂ ਸ਼ੁਰੂ ਕਰਨਾ ਚਾਹੀਦਾ ਅਵੇਅਰਨੈਸ, ਜਿਹੜੀ ਬੱਚਿਆਂ ਕੋਲ ਬਹੁਤ ਘੱਟ ਆ। ਬੱਚਿਆਂ ਜਿਹੜੇ ਭੋਲੇ ਭਾਲੇ ਹੁੰਦੇ ਆ, ਇਹਨਾਂ ਨੂੰ ਮਤਲਬ ਗਲਤ ਪਾਸੇ ਜਾਂ ਗਲਤ ਲੋਕ ਜਿਹੜੇ ਆ ਆਪਣੇ ਵੱਲ ਜਲਦੀ ਖਿੱਚ ਲੈਂਦੇ ਆ। ਮੇਰੀ ਇਹ ਸੋਚ ਸੀ ਵੀ ਬੱਚਿਆਂ ਨੂੰ ਇੱਥੇ ਇੱਕ ਮੰਚ ਤੇ ਇਕੱਠਿਆ ਕੀਤਾ ਜਾਵੇ ਤੇ ਉਹਨਾਂ ਨੂੰ ਨਸ਼ਿਆਂ ਬਾਰੇ ਜਾਗਰੂਕ ਕੀਤਾ ਜਾਵੇ।
ਤੇ ਕੀ ਇੰਪੈਕਟ ਸਮਝਦੇ ਹੋ ਜੀ? ਅੱਜ ਕਾਫੀ ਕੁਝ ਸਿੱਖ ਕੇ ਗਏ ਨੇ, ਮਾਨਯੋਗ SSP ਸਾਹਿਬ ਨੇ ਵੀ ਕਿਹਾ ਵੀ ਇੱਕ ਬ੍ਰਿਜ ਕ੍ਰੀਏਟ ਕਰੀਏ ਆਪਾਂ ਪੁਲਿਸ ਤੇ ਪਬਲਿਕ ਦੇ ਵਿੱਚ। ਤੁਸੀਂ ਕੀ ਸੁਨੇਹਾ ਦੋਗੇ ਜੀ ਆਪਣੇ ਲੈਵਲ ਤੇ?
ਅੱਜ ਜਿਹੜਾ ਆਪਾਂ ਇਸ ਮੰਚ ਤੇ ਇਕੱਠੇ ਹੋਏ ਆ, ਜਿਹੜਾ ਕਿ ਮੈਂ ਦੇਖਿਆ ਬੱਚੇ ਆਪਣਾ ਸਾਰਾ ਲੈਕਚਰ ਸੁਣ ਕੇ ਜਾਂ ਜਿਹੜੇ ਆਪਾਂ ਇਹ ਪੋਸਟਰ ਵਗੈਰਾ ਇਹਨਾਂ ਨੂੰ ਦਿੱਤੇ ਆ, ਬੁੱਕਸ ਵਗੈਰਾ ਦਿੱਤੀਆਂ ਆ, ਉਹ ਪੜ੍ਹ ਕੇ, ਉਹ ਦੇਖ ਕੇ, ਉਹ ਸੁਣ ਕੇ ਇਹਨਾਂ ਵਿੱਚ ਕਾਫੀ ਜੋਸ਼ ਆ ਵੀ ਅਸੀਂ ਵੀ ਇਸ ਲੜਾਈ ਦੇ ਨਾਲ ਤੁਹਾਡੇ ਨਾਲ ਆ। ਤੇ ਮੈਨੂੰ ਉਮੀਦ ਆ ਵੀ ਇਹ ਬੱਚੇ ਅੱਗੇ ਜਾ ਕੇ ਵੀ ਸੁਨੇਹਾ ਦੇਣਗੇ ਕਿ ਜਿਹੜਾ ਕਿ ਆਪਣਾ ਘਰ ਘਰ ਤੱਕ ਇਹ ਸੁਨੇਹਾ ਪਹੁੰਚੂਗਾ।
ਮਾਨਯੋਗ DGP Punjab ਦੇ ਹਦਾਇਤਾਂ ਮੁਤਾਬਿਕ ਸਾਨੂੰ ਜਿਹੜੇ ਦੋ ਟਾਸਕ ਮਿਲੇ ਹੋਏ ਆ, ਉਹਦੇ 'ਚ ਪਹਿਲਾ ਟਾਸਕ ਹੈਗਾ ਐਨਫੋਰਸਮੈਂਟ। ਐਨਫੋਰਸਮੈਂਟ ਬਾਰੇ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਵੱਡੀਆਂ ਰਿਕਵਰੀਆਂ ਨੂੰ ਅੰਜਾਮ ਦੇ ਰਹੀ ਹੈ। ਦੂਜਾ ਟਾਸਕ ਹੈਗਾ ਅਵੇਅਰਨੈਸ। ਅਵੇਅਰਨੈਸ ਯੂਥ 'ਚ ਇਸ ਪ੍ਰੋਬਲਮ ਬਾਰੇ ਕਰਨੀ ਬਹੁਤ ਜ਼ਰੂਰੀ ਹੈ। ਇਸੇ ਲੜੀ 'ਚ ਅੱਜ ਮੈਂ ਇੱਥੇ ਥਾਪਰ ਕਾਲਜ ਆਪਣੀ ਸਾਰੀ ਟੀਮ ਨਾਲ ਪਹੁੰਚਿਆ ਸੀ। ਇੱਥੇ SP city, DSP city 1 ਤੇ ਪਟਿਆਲਾ ਦੇ ਸਾਂਝ ਕੇਂਦਰ ਦੀ ਟੀਮ ਨੇ ਇੱਕ ਯੂਥ ਮੋਟੀਵੇਸ਼ਨ ਸੈਮੀਨਾਰ ਇੱਥੇ ਕੰਡਕਟ ਕਰਾਇਆ। ਬੱਚਿਆਂ ਨੂੰ ਸਪੋਰਟਸ ਕਿੱਟ ਵੰਡੇ ਗਏ ਤੇ ਜਿਹੜੇ ਬੱਚੇ ਸਪੋਰਟਸ ਦੇ ਖੇਤਰ 'ਚ ਵਧੀਆ ਕੋਈ ਮੈਡਲ ਵਗੈਰਾ ਲੈ ਕੇ ਆਏ ਆ, ਉਹਨਾਂ ਨੂੰ ਬਾਕੀ ਬੱਚਿਆਂ ਨੂੰ ਇੰਟਰੋਡਿਊਸ ਕਰਾਇਆ ਗਿਆ ਤੇ ਯੂਥ ਨੂੰ ਮੋਟੀਵੇਟ ਕੀਤਾ ਗਿਆ। ਮੈਂ ਪਰਸਨਲੀ ਵੀ ਮੋਟੀਵੇਟ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੀ ਪਟਿਆਲਾ ਪੁਲਿਸ ਲਗਾਤਾਰ ਐਨਫੋਰਸਮੈਂਟ ਦੇ ਉਪਰਾਲਿਆਂ ਦੇ ਨਾਲ ਨਾਲ ਅਵੇਅਰਨੈਸ ਦੇ ਜਿਹੜੇ ਉਪਰਾਲੇ ਆ, ਉਹ ਵੀ ਕਾਫੀ ਵੱਡੇ ਪੱਧਰ ਤੇ ਅੱਗੇ ਵੀ ਕਰੂਗੀ।
ਸਰ, ਨਵੇਂ ਅਪਰਾਧਿਕ ਕਾਨੂੰਨ ਵੀ ਲਾਗੂ ਹੋ ਗਏ ਨੇ, ਉਹਦੇ ਵਿੱਚ ਸਜ਼ਾਵਾਂ 'ਚ ਵਾਧਾ ਹੋਇਆ ਹੈ, ਕੋਈ ਵੀ ਨਵੇਂ ਕਾਨੂੰਨ ਵੀ ਲਾਗੂ ਹੋਏ ਨੇ, 83 ਕਾਨੂੰਨਾਂ ਦੇ ਵਿੱਚ ਯਾਨੀ ਕਿ ਸਜ਼ਾਵਾਂ ਦੇ ਵਿੱਚ ਹੀ ਵਾਧਾ ਕੀਤਾ ਗਿਆ। ਕੀ ਕਹਿਣਾ ਚਾਹੋਗੇ, ਕਾਨੂੰਨਾਂ ਦਾ ਲਾਹਾ ਮਿਲੇਗਾ ਇਸ ਵਾਰੀ?
ਦੇਖੋ, ਬਿਲਕੁਲ ਕਾਨੂੰਨਾਂ ਦਾ ਲਾਹਾ ਜ਼ਰੂਰ ਮਿਲੂ ਐਂਡ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਿਕ ਹੁਣ ਅਸੀਂ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਦੀ ਜਾਇਦਾਦਾਂ ਵੀ ਜਿਹੜੀਆਂ ਨੇ, ਉਹ ਵੀ ਕੁਰਕ ਕਰਾਵਾਂਗੇ। ਪਿਛਲੇ 6 ਮਹੀਨਿਆਂ 'ਚ ਅਰਾਊਂਡ 9, 9.5 ਕਰੋੜ ਦੀ ਜਾਇਦਾਦਾਂ ਜਿਹੜੀ ਨਸ਼ਾ ਤਸਕਰੀ 'ਚ ਲਿਪਤ ਹੋ ਕੇ ਤਸਕਰਾਂ ਨੇ ਬਣਾਈਆਂ ਸੀ, ਉਹ ਅਸੀਂ ਕੁਰਕ ਕਰਾਈਆਂ ਨੇ, ਪ੍ਰਾਪਰਟੀ ਫੋਰਫੀਚਰ ਕਰਾਇਆ ਤੇ ਅੱਗੇ ਵੀ ਸਾਡੇ ਕਾਫੀ ਕੇਸਿਸ ਜਿਹੜੇ ਆ ਉਹਦੇ ਤਿਆਰ ਹੋ ਰਹੇ।
ਸਰ, ਹੁਣ ਤੱਕ ਕਿੰਨੀਆਂ ਕੁ FIR ਦਰਜ ਕਰ ਲਈ ਗਈਆਂ ਜਿਹਨੇ ਕਿ?
ਦੇਖੋ, ਪਿਛਲੇ ਮਹੀਨੇ ਦੀ ਜੇ ਗੱਲ ਕਰੀਏ ਤੇ 50 ਪਲੱਸ NDPS act ਦੇ ਅੰਦਰ FIRਆਂ ਅਸੀਂ ਦਰਜ ਕੀਤੀਆਂ ਨੇ ਤੇ ਜਿਹੜਾ ਵੀ ਪੈਡਲਰ ਔਨ the street ਹੈਗਾ, ਜਿਹੜਾ ਨੁੱਕੜਾਂ 'ਚ, ਕੋਨਿਆਂ 'ਚ ਖੜ ਕੇ ਨਸ਼ਾ ਵੇਚ ਰਿਹਾ ਆ, ਉਹਨੂੰ ਅਸੀਂ ਫੜ ਕੇ ਅੰਦਰ ਜ਼ਰੂਰ ਦੇਵਾਂਗੇ।
Thank you.